ਆਹ ਚੁੱਲ੍ਹਾ ਗੈਸੀ ਜੀ, ਦੱਸੋ ਕਿਸੇ ਕੋਲ ਇਹਦੇ ਨਾਲ ਦਾ ਹੈਗਾ? ਇਹ ਘੱਟੋ ਘੱਟ 150 ਸਾਲ ਪੁਰਾਣਾ, ਦਾਦੇ ਪੜਦਾਦਿਆਂ ਦਾ ਵੇਲੇ ਦਾ ਸਾਡਾ ਇਹ ਗੈਸੀ ਚੁੱਲ੍ਹਾ। ਇਹ ਹੁਣ ਵਾਲੇ ਨਾਲੋਂ ਤਾਂ ਬਹੁਤ ਜ਼ਿਆਦਾ ਭਾਰੀ ਆ। ਹੁਣ ਵਾਲੇ ਤਾਂ ਇਹ ਸੱਤ ਅੱਠ ਚੜ੍ਹ ਜਾਣਗੇ ਇਹਦੇ ਭਾਰ 'ਚ। ਦੇਖੋ, ਚਾਰ ਸੁੱਚਾਂ ਨੇਗੀਆਂ, ਦੋ ਇਹਦੇ ਚੱਲਣ ਵਾਲੇ ਨੇ ਚੁੱਲ੍ਹੇ। ਦੇਖਣ 'ਚ ਬਹੁਤ ਵੱਡਾ ਇਹ, ਫੋਟੋ 'ਚ ਤਾਂ ਬਹੁਤ ਛੋਟਾ ਲੱਗਦਾ ਹੈਗਾ, ਪਰ ਦੇਖਣ 'ਚ ਬਹੁਤ ਵੱਡਾ। ਜੇ ਕਿਸੇ ਕੋਲ ਹੈਗਾ ਇਹਦੇ ਨਾਲ ਦਾ, ਕਮੈਂਟ ਜ਼ਰੂਰ ਕਰਕੇ ਦੱਸਿਓ। ਕਿਵੇਂ ਲੱਗਿਆ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਤੁਹਾਨੂੰ ਪੁਰਾਣੀ ਚੀਜ਼ ਦਿਖਾਉਣਾ ਮੈਂ, ਸਟੋਪ। ਜੇ ਇਹਦੇ ਨਾਲ ਦਾ ਵੀ ਕਿਸੇ ਕੋਲ ਹੈਗਾ, ਜ਼ਰੂਰ ਦੱਸਿਓ। ਇੱਕ ਤੁਹਾਨੂੰ ਦਿਖਾਉਣਾ ਮੈਂ ਕੁੰਡਾ। ਇਹ ਤਾਂ ਲਗਭਗ ਹਰੇਕ ਕੋਲ ਹੋਊਗਾ ਇਹਦੇ ਨਾਲ ਦਾ, ਕਿਉਂਕਿ ਇਹ ਤਾਂ ਦਾਦੀ ਵੇਲੇ ਦਾ ਹੀ ਹੈਗਾ। ਮਾਂ ਵੇਲੇ ਦਾ ਤਾਂ ਘੱਟ ਹੋਊ ਕਿਸੇ ਕੋਲ, ਦਾਦੀ ਵੇਲੇ ਦਾ ਜ਼ਰੂਰ ਹੋਊਗਾ। ਜ਼ਰੂਰ ਦੱਸਿਓ ਇਹਦੇ ਨਾਲ ਦੀਆਂ ਚੀਜ਼ਾਂ ਜੇ ਤੁਹਾਡੇ ਕੋਲ ਹੈਗੀਆਂ ਤਾਂ। ਜੇ ਨਹੀਂ ਹੈਗੀਆਂ ਤਾਂ ਵੀ ਜ਼ਰੂਰ ਦੱਸਿਓ ਮੇਰਾ ਵੀਰ। ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦੇਣਾ ਗਾ। ਧੰਨਵਾਦ ਜੀ।